ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਗੱਲ ਕਰਾਂਗੇ ਇਟਾਲੀਅਨ ਕਿੱਦਾਂ ਪੜ੍ਹਨੀ ਹੈ, ਭਾਗ ਨੰਬਰ ਦੋ। ਹੋ ਸਕਦਾ ਹੈ ਕਿ ਵਿੱਚ ਰਿਕਾਰਡਿੰਗ ਦੇ ਛੋਟੇ ਜਿਹੇ ਬੱਚੇ ਦੀਆਂ ਆਵਾਜ਼ਾਂ ਵੀ ਸੁਣਨ। ਇਹ ਮੇਰਾ ਛੋਟਾ ਜਿਹਾ ਭਾਣਜਾ ਹੈ। ਚਲੋ ਕੋਈ ਨਹੀਂ, ਸ਼ੁਰੂ ਕਰਦੇ ਹਾਂ ਜੀ ਅੱਜ ਦਾ ਭਾਗ। ਤੇ ਸ਼ੁਰੂ ਕਰਦੇ ਹਾਂ ਜੀ। ਆ ਐੜੇ ਨੂੰ ਕੰਨਾ, ਇਹ ਨੂੰ ਇਟਾਲੀਅਨ ਵਿੱਚ ਆ ਪੜ੍ਹਦੇ ਆ। ਇਹਨੂੰ ਅਸੀਂ ਜਿੱਦਾਂ ਲਿਖਣਾ ਹੋਵੇ ਅਨਾਨਾਸ, ਇੱਦਾਂ ਲਿਖਣਾ ਜੀ, A N A N A S। E, E ਨੂੰ ਇਟਾਲੀਅਨ ਵਿੱਚ ਅਸੀਂ ਪੜ੍ਹਦੇ ਹਾਂ ਜੀ ਏ। ਥੋੜ੍ਹਾ ਜਿਹਾ ਭੁਲੇਖਾ ਹੈ, ਚਲੋ ਕੋਈ ਗੱਲ ਨਹੀਂ। ਇਹ ਜਿੱਦਾਂ elefan elefante, E L A L A F A N T E, elefante। O ora, ਉਹਨੂੰ ਅਸੀਂ ਉਹ ਹੀ ਪੜ੍ਹਦੇ ਹਾਂ ਓਰਾ। ਅਤੇ ਯੂ ਨੂੰ ਅਸੀਂ ਪੜ੍ਹਦੇ ਹਾਂ ਊ, ਜਿੱਦਾਂ ਊਦੀਨੇ। ਇੱਥੇ ਆਪਾਂ ਅੰਗਰੇਜ਼ੀ ਵਿੱਚ ਇਹਨੂੰ ਪੜ੍ਹਨਾ ਤਾਂ ਮੇਰੇ ਹਿਸਾਬ ਨਾਲ ਯੂਦੀਨੇ ਪੜ੍ਹਨਾ ਸੀ, ਅਤੇ ਆਪਣਾ ਇਟਾਲੀਅਨ ਵਿੱਚ ਊ ਦੀ ਆਵਾਜ਼ ਕੱਢਣੀ ਹੈ ਨਾ, ਜਿੱਦਾਂ ਗੁਰੂ ਜਾਂ ਹੋਰ ਵੀ ਕਿਸੇ ਵੀ ਜਿੱਥੇ ਊ ਦੀ ਆਵਾਜ਼ ਆਉਂਦੀ ਹੈ, ਉਹ ਹਮੇਸ਼ਾ ਯੂ ਦੇ ਨਾਲ ਹੀ ਲਿਖ ਅਤੇ ਪੜ੍ਹ ਹੋਣਾ। ਜਿਹੜਾ ਆਈ ਆ, ਇਹਨੂੰ ਆਪਾਂ ਇਟਾਲੀਅਨ ਦੇ ਵਿੱਚ ਈ ਪੜ੍ਹਦੇ ਹਾਂ। ਇੰਡੀਆ, ਇਟਾਲੀਆ, ਇੰਤੇਗਰਾਰੇ, ਇੰਤਰਾਜੀਰੇ ਅਤੇ ਇਨੀਜ਼ੀਓਨੇ, ਹੋਰ ਵੀ ਬਹੁਤ ਗੱਲਾਂ ਜਿਹੜੀਆਂ ਈ ਤੋਂ ਸ਼ੁਰੂ ਹੁੰਦੀਆਂ ਜੀ। ਕੱਕੇ ਦੀ ਆਵਾਜ਼, ਕਾ, ਕੇ, ਕੀ, ਕੂ, ਕੋ, ਇਹ ਆਵਾਜ਼ਾਂ ਕਿੱਦਾਂ ਨਿਕਲਣੀਆਂ ਜੀ। ਸੀ ਦੇ ਨਾਲ ਇਹ ਲੱਗਦਾ ਤਾਂ ਉਹਨੂੰ ਕਾ ਕਹਿੰਦੇ ਆ ਜੀ। Cavallo, C A V A double L O, cavallo, double L O. ਅਤੇ ਕੇ ਦੀ ਆਵਾਜ਼ ਸੀ ਐਚ ਈ ਦੇ ਨਾਲ ਨਿਕਲਦੀ ਹੈ, ਜਿੱਦਾਂ ਕਿ ਲਿਖਿਆ ਹੈਗਾ ਆਪਾਂ ਕੋਕੋ। ਨਹੀਂ, ਇਹ ਲਿਖਿਆ ਕੇਕੋ, ਕੋਕੋ ਨਹੀਂ, ਹਾਂਜੀ ਕੇਕੋ, ਅੱਛਾ ਕੋਕੋ ਬਾਅਦ ਵਿੱਚ ਹੀ ਆ। Chiedere, ਕੀ ਦੀ ਆਵਾਜ਼ ਕੱਕੇ ਨੂੰ ਵੀ ਆ ਰਹੀ ਆਪਣੀ ਸੀ ਐਚ ਦੇ ਨਾਲ ਆਈ, ਜਿੱਦਾਂ ਕਿ ਆਪਣੇ ਸੰਜੀਵ ਬਾਈ ਨੇ ਵੀ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਸੀ, ਸੀ ਐਚ ਆਈ, ਉਸ ਤੋਂ ਬਾਅਦ ਜੋ ਮਰਜ਼ੀ ਲਿਖ ਕੇ chiedere। Chiedere ਮਤਲਬ ਪੁੱਛਣਾ। ਕੂ ਦੀ ਆਵਾਜ਼, ਕੁਓਰੋ, cuore, cuore ਜਾਣੀ ਕਿ ਦਿਲ। ਇਹਨੂੰ ਜੀ ਕੂ ਦੀ ਆਵਾਜ਼ ਸੀ ਯੂ ਨਾਲ ਨਿਕਲਦੀ ਆ। ਕੋਕੋ, ਇਹ ਜੀ ਉਹ ਕੋਕੋ ਨਹੀਂ ਜਿਹੜੀਆਂ ਤੁਹਾਡੀਆਂ ਚੀਜ਼ਾਂ ਲੈ ਜਾਂਦੀ ਹੈ, ਇਹ ਕੋਕੋ ਨੂੰ ਨਾਰੀਅਲ ਕਹਿੰਦੇ ਆ। ਤੇ ਇਸ ਵਿੱਚ ਅਸੀਂ ਤੁਹਾਨੂੰ ਦੱਸਦੇ ਹਾਂ ਜੀ ਚੀਚਿਆਂ ਦੀਆਂ ਆਵਾਜ਼ਾਂ, ਚਾ, ਚੇ, ਚੀ, ਚੂ ਤੇ ਚੋ। ਤੇ ਦੇਖੋ ਜੀ, ਚਾ ਨਾਲ ਸੀ ਆਈ ਏ ਦੇ ਨਾਲ ਚਾਓ, ਮਤਲਬ ਕਿ ਸਤਿ ਸ਼੍ਰੀ ਅਕਾਲ। ਚੇ ਦੇ ਨਾਲ ਚਰੋਤੋ, ਚਰੋਤੋ ਮਤਲਬ ਬੈਂਡਡ, ਜਿਹੜੀ ਆਪਾਂ ਸੱਟ ਸੁੱਟ ਲੱਗਣ ਤੇ ਲਾਉਂਦੇ ਹਾਂ। ਸਪੈਲਿੰਗ ਤੁਹਾਨੂੰ ਦੇਖਿਓ, ਹੋ ਸਕਦਾ ਗਲਤ ਵੀ ਹੋਣ। ਚੀ, ਸੀ ਆਈ ਦੇ ਨਾਲ ਚੀਬੋ, ਚੀਬੋ ਜਾਣੀ ਕਿ ਖਾਣਾ।
ਚੂ, ਚੂ ਹੁੰਦੀ ਹੈ ਜੀ ਚੂਚੋ। ਚੂਚੋ ਪਹਿਲਾਂ ਮੈਂ ਇਹਨੂੰ ਲਿਖਣ ਲੱਗਾ ਸੀ ਚੁੰਗਣੀ, ਪਰ ਫਿਰ ਮੇਰੇ ਦਿਮਾਗ 'ਚ ਨਹੀਂ ਆਇਆ ਵੀ ਇਹਨੂੰ ਕੀ ਕਹਿੰਦੇ ਆ, ਜਿਹੜਾ ਆਪਣੇ ਛੋਟੇ ਜਿਹੇ ਨਿਆਣੇ ਨੂੰ ਆਪਾਂ ਦਿੰਦੇ ਨੇ ਨੇ ਇਹ ਇੱਕ ਦੋ ਸਾਲ ਤੋਂ ਥੱਲੇ ਹੁੰਦੇ ਜਿਹੜੇ ਚੂ 'ਚ ਸ਼ਹਿਦ ਜਿਹਾ ਪਾਇਆ ਹੁੰਦਾ, ਚੁੰਗਣੀ ਕਹਿੰਦੇ ਹੁੰਦੇ ਮੇਰੇ ਹਿਸਾਬ ਨਾਲ, ਚੂਚੋ ਹੀ ਹੁੰਦੀ ਆ। ਅਤੇ ਸੀ ਆਈ ਓ ਚੋ, ਯਾਨੀ ਕਿ ਚੀ ਈ ਓ ਚੋ, ਇਹ ਤੋਂ ਆਪਾਂ ਲਿਖ ਸਕਦੇ ਹਾਂ ਜੀ ਚੋਕੋਲਾਤੋ। ਇਹਨੂੰ ਅਸੀਂ ਪੜ੍ਹਨਾ ਚੋਕੋਲਾਤੋ। ਚੋਕੋਲਾਤੋ ਮਤਲਬ ਕਿ ਚਾਕਲੇਟ, ਜੋ ਕਿ ਤੁਹਾਨੂੰ ਸਾਰਿਆਂ ਨੂੰ ਬਹੁਤ ਪਸੰਦ ਆ ਜੀ। ਅਤੇ ਸ਼ੀਸ਼ੇ ਦੀ ਆਵਾਜ਼, ਸ਼ੀਸ਼ਾ ਜੀ, ਸ਼ਾ ਸ਼ੇ ਸ਼ੀ ਸ਼ੂ ਸ਼ੋ। ਇਹ ਵੈਸੇ ਜੀ ਮੈਂ ਤਾਂ ਦੱਸ ਰਿਹਾ ਕਿਉਂਕਿ ਤੁਹਾਨੂੰ ਸਭ ਤੋਂ ਪਹਿਲੇ ਫੋਟੋ ਦੇ ਵਿੱਚ ਤੁਸੀਂ ਦੇਖਿਆ ਜੀ ਆ ਏ ਈ ਓ ਊ, ਇਸ ਕਰਕੇ ਜੀ। ਸਭ ਤੋਂ ਪਹਿਲਾਂ ਦੇਖਦੇ ਹਾਂ ਜੀ ਸ਼ੀ ਦੀ ਆਵਾਜ਼, ਜਿੱਦਾਂ ਸ਼ੀ ਆਰੇ। ਸ਼ੀ ਆਰੇ ਨੂੰ ਅਸੀਂ ਲਿਖਾਂਗੇ C S H S C I A R E. ਮੇਰੇ ਕੋਲ ਵੀ ਅੰਗਰੇਜ਼ੀ ਨਾਲ ਨਿਕਲਣ ਲੱਗਾ ਇਹ। ਸ਼ਿਆਰੇ ਮਤਲਬ ਬਰਫ਼ 'ਤੇ ਰੁੜਨਾ। ਤੁਹਾਨੂੰ ਪਤਾ ਨਾ ਉਹ ਦੋ ਫੱਟੇ ਜਿਹੇ ਲੈ ਕੇ ਰੁੜਦੇ ਹੁੰਦੇ ਫਾਰ ਬਰਫ਼ 'ਤੇ, ਫੱਟੇ ਨਹੀਂ ਕੀ ਹੁੰਦੇ, ਲੋਹੇ ਦੀਆਂ ਫੱਟੀਆਂ ਜਿਹੀਆਂ, ਹਾਂਜੀ, ਉਹਨੂੰ ਕਹਿੰਦੇ ਆ ਸ਼ਿਆਰੇ ਕਰਨਾ ਜੀ। ਜਿੱਦਾਂ ਰਿਤਿਕ ਰੋਸ਼ਨ ਆਪਣਾ ਧੂਮ ਟੂ ਦੇ ਵਿੱਚ ਨਹੀਂ ਉੱਤੇ ਆਉਂਦਾ ਹੁੰਦਾ ਰੇਤ ਤੋਂ ਉਤਰ ਕੇ, ਉਸ ਹਿਸਾਬ ਨਾਲ। ਸ਼ੇਲਤਾ, ਸ਼ੇ ਦੀ ਆਵਾਜ਼ ਸ਼ੇਲਤਾ, S H E L T A, S H E A L A T A, scelta। Scelta ਮਤਲਬ ਚੁਣਨਾ। ਜੇ ਆਪਾਂ ਇਹਨੂੰ ਇੱਦਾਂ ਕਰ ਦਿੰਦੇ ਵੀ fai la tua sce fai la tua scelta। Fai ਮਤਲਬ ਤੂੰ ਕਰ, fare ਮਤਲਬ ਹੁੰਦਾ ਕਰਨਾ, fai ਮਤਲਬ ਤੂੰ ਕਰ, la tua ਤੇਰੀ, scelta ਇਹ ਤੂੰ ਆਪਣੀ ਚੋਣ ਚੁਣ ਲਾ। ਜਿੱਦਾਂ ਮੰਨ ਲਓ ਕਿ ਹੁਣ ਤੁਸੀਂ ਕੋਈ ਖਾਣਾ ਖਾਣ ਲੱਗੇ ਆ ਜਾਂ ਮੰਨ ਲਓ ਤੁਸੀਂ ਕੋਈ ਚੀਜ਼ ਲੈਣ ਲੱਗੇ ਆ, ਉਹਨੇ ਤੁਹਾਨੂੰ ਪੁੱਛਿਆ, ਉਹਨੂੰ ਕੋਈ ਤੁਹਾਨੂੰ ਪੁੱਛੇ ਮਾ secondo te, ਤੇਰੇ ਹਿਸਾਬ, secondo te ਤੇਰੇ ਹਿਸਾਬ ਨਾਲ, cosa prendo, ਕੀ ਖਰੀਦਾਂ। Prendo ਦਾ ਮਤਲਬ ਹੁੰਦਾ ਲੈਣਾ, ਖਰੀ ਅਤੇ ਇੱਥੇ ਵਰਤਿਆ ਜਾਂਦਾ ਵੀ ਅਸੀਂ ਕੀ ਖਰੀਦਾਂ। ਤੁਸੀਂ ਮਤਲਬ ਕਹਿ ਸਕਦੇ fai la tua scelta, ਵੀ ਤੂੰ ਆਪਣੇ ਹਿਸਾਬ ਨਾਲ ਦੇਖ ਲਾ ਭਾਈ। ਇਹ ਸ਼ੁਸ਼ੂ, ਸ਼ੁਸ਼ੂ, ਇਹ ਸ਼ੁਸ਼ੂ 'ਤੇ ਜੀ ਮੈਂ ਗੂਗਲ ਬਾਬਾ ਜੀ ਨੂੰ ਵੀ ਪੁੱਛਿਆ, ਪਰ ਮੈਨੂੰ ਸ਼ੂ 'ਤੇ ਕੋਈ ਅੱਖਰ ਨਹੀਂ ਲੱਭਿਆ, ਇਸ ਕਰਕੇ ਫਿਰ ਮੈਂ ਸ਼ੁਸ਼ੂ ਲਿਖਤਾ ਵੀ ਸ਼ੁਸ਼ੂ ਜੇ ਲਿਖਣਾ ਹੋਵੇ ਤਾਂ ਉਹ ਕਿੱਦਾਂ ਲਿਖੀਦਾ ਇਟਾਲੀਅਨ ਵਿੱਚ। ਅਤੇ ਸ਼ੋ ਦੀ ਆਵਾਜ਼ ਜੀ, ਸ਼ੋ, ਸ਼ੀਸ਼ੇ ਨੂੰ ਹੋੜਾ ਸ਼ੋ। ਸ਼ੋ ਮਤਲਬ ਕਿ ਜੀ ਸ਼ੋਪਰੋ। ਸ਼ੋਪਰੋ ਹੁੰਦੀ ਹੈ ਜੀ ਹੜਤਾਲ, ਧਰਨੇ 'ਤੇ ਬਹਿਣਾ, ਉਹਨੂੰ ਕਹਿੰਦੇ ਆ ਜੀ ਸ਼ੋਪਰੋ। ਗੱਗੇ ਦੀ ਆਵਾਜ਼ ਜੀ, ਗਾ, ਜੀ ਏ ਗਾ, ਗੈਸ। ਗੈਸ ਨੂੰ ਅਸੀਂ ਪੜ੍ਹਦੇ ਹਾਂ ਜੀ ਗਾਸ। ਅੱਛਾ, ਮੈਂ ਅੰਗਰੇਜ਼ੀ 'ਚ ਲਿਖਤਾ, ਔਖਾ ਮੇਰਾ ਵੀ। ਜੀ ਆ ਐਸ ਗਾਸ, ਇਹ ਆਪਣੇ ਪੰਜਾਬੀ ਵਿੱਚ ਵੀ ਇਹਨੂੰ ਗੈਸ ਹੀ ਕਹਿੰਦੇ ਆ ਜੀ। ਗੇਪਾਰਦੋ, ਜੀ ਐਚ ਈ ਦੇ ਨਾਲ ਲਿਖਿਆ, ਜੇ ਤੁਸੀਂ ਜੀ ਈ ਨਾਲ ਲਿਖਦੇ ਫਿਰ ਇਹ ਪੜ੍ਹ ਹੋ ਜਾਣਾ ਸੀ, ਪੜ੍ਹਨਾ ਸੀ ਜੇ ਪਾਰਦੋ। ਅੱਛਾ, ਗੇ ਪਾਰਦੋ ਹੁੰਦਾ ਜੀ ਚੀਤਾ, ਗਿਆਚੋ, ਜੀ ਐਚ ਆਈ। ਜੇ ਐਚ ਨਾ ਹੁੰਦੀ ਤਾਂ ਫਿਰ ਇਹ ਹੋਣੀ ਸੀ ਜਾਚੋ।
ਗਿਆਚੋ ਹੁੰਦੀ ਆ ਜੀ ਬਰਫ਼। ਗੂਫੋ, ਗੂਫੋ ਜੀ ਹੁੰਦਾ ਜੀ ਰਾਤਾਂ ਦਾ ਰਾਜਾ, ਉੱਲੂ। ਗੋਰਿਲਾ, ਗੋਰਿਲਾ। ਜਦੋਂ ਦੋ ਅੱਖਰ ਲੱਗ ਜਾਣ ਨਾ, ਐਲ ਹੋਇਆ, ਐਨ ਹੋਇਆ, ਸੀ ਹੋਇਆ, ਐਮ ਜਾਂ ਡੀ ਹੋਇਆ, ਉਹਨੂੰ ਦੋ ਪੜ੍ਹਨਾ। ਜੇ ਇੱਥੇ ਇਕੱਲੀ ਇੱਕ ਐਲ ਹੁੰਦੀ, ਫਿਰ ਤੁਸੀਂ ਉਹਨੂੰ ਪੜ੍ਹਨਾ ਸੀ ਗੋਰੀਲਾ, ਫਿਰ ਪੜ੍ਹਨਾ ਸੀ ਗੋਰੀਲਾ। ਗੋਰੀਲਾ ਦਾ ਮਤਲਬ ਹੁਣ ਪਤਾ ਨਹੀਂ ਕਿਹੜਾ। ਇਹ ਹੈਗੇ ਦੋ ਲੱਲੇ, ਇਸ ਕਰਕੇ ਹੋ ਗਿਆ ਜੀ ਗੋਰਿੱਲਾ, ਦੋ ਪੜ੍ਹਨੇ। ਜਿੱਦਾਂ ਉਹ ਗਿਆਚੋ, ਜੇ ਹੁੰਦਾ ਸਿਰਫ ਇੱਕ ਸੀ ਹੁੰਦੀ ਉੱਥੇ, ਫਿਰ ਤੁਸੀਂ ਪੜ੍ਹਨਾ ਸੀ ਗਿਆਚੋ। ਅਤੇ ਗੋਰਿੱਲਾ ਹੁੰਦਾ ਜੀ ਆਪਣਾ ਉਹੀ ਗੋਰਿੱਲਾ। ਹਾਂਜੀ, ਜੀਜੇ ਨਾਲ ਆਵਾਜ਼ਾਂ ਜੀ। ਜੀ ਆਈ ਏ, ਜਰਦੀਨੋ। ਜਰਦੀਨੋ ਮਤਲਬ ਕਿ ਬਾਗ, ਗਾਰਡਨ, ਜੋ ਵੀ ਤੁਸੀਂ ਕਹਿਣਾ ਪਸੰਦ ਕਰੋ ਜੀ। ਜੀਰਾਰੇ, ਜੀਰਾਰੇ ਮਤਲਬ ਕਿ ਘੁੰਮਣਾ। ਇਹ ਆਪਾਂ ਜੀਰਾਰੇ ਨਾਲ ਗੱਲਬਾਤ ਚਲੋ ਬਾਅਦ ਚ ਦੱਸੂਗਾ, ਨਹੀਂ ਵੀਡੀਓ ਬਹੁਤ ਵੱਡੀ ਹੋ ਜਾਣੀ। ਜੈਂਤੇ, ਜੀ ਈ ਹੁੰਦੀ ਆਵਾਜ਼ ਜੀ ਜੇ ਦੀ, ਜੈਂਤੇ ਜੇਜ਼ੂ ਜਾਂ ਫਿਰ ਜੈਂਤੇ ਜੇਜ਼ੂ, ਚਲੋ ਜੋ ਵੀ ਤੁਹਾਨੂੰ ਪਤਾ ਹੋਊਗਾ ਜੀ। ਜੈਂਤੇ ਮਤਲਬ ਕਿ ਲੋਕ। ਜੋ ਨਾਲ, ਜੋ ਦੀ ਆਵਾਜ਼ ਜੀ ਜੀ ਆਈ ਦੇ ਨਾਲ ਉਹ ਲੱਗ ਜਾਂਦੀ ਆ, ਯਾਨੀ ਕਿ ਤੁਸੀਂ ਸਿੱਧਾ ਹਿਸਾਬ ਲੱਗੋ, ਜੀ ਦੇ ਨਾਲ ਆਈ ਜਾਂ ਫਿਰ ਈ ਲੱਗ ਗਿਆ ਨਾ, ਉਹਦੀ ਆਵਾਜ਼ ਜੀਜੇ ਦੀ ਹੋ ਜਾਣੀ। ਉਸ ਤੋਂ ਬਾਅਦ ਜਿਹੜਾ ਅੱਖਰ ਬਣਦਾ ਉਹ ਫਿਰ ਆਈ ਦੇ ਨਾਲ ਉਹ ਲੱਗ ਗਿਆ ਤਾਂ ਜੋ ਬਣ ਜਾਣਾ, ਆਈ ਦੇ ਨਾਲ ਏ ਲੱਗ ਗਿਆ ਤਾਂ ਜਾ ਬਣ ਜਾਣਾ। ਜੋਵੇਦੀ ਜਾਣੀ ਕਿ ਵੀਰਵਾਰ। ਜੂਸਤੋ, ਜੂਸਤੋ ਮਤਲਬ ਕਿ ਠੀਕ ਆ ਜੀ। ਜੇ ਤੁਸੀਂ ਕਿਸੇ ਵੀ ਅੱਖਰ ਵਿੱਚ ਸ਼ੁਰੂਆਤ ਵਿੱਚ ਜਾਂ ਫਿਰ ਵਿੱਚ ਜੀ ਤੇ ਐਨ ਪੜ੍ਹੋ ਨਾ, ਉਹਦਾ ਮਤਲਬ ਹੁੰਦਾ ਜੀ ਨਈਆਂ। ਆਪਣੇ ਜੀ ਮੈਨੂੰ ਕੀਬੋਰਡ ਤੋਂ ਨਈਆਂ ਨਹੀਂ ਲੱਭਿਆ, ਇਸ ਕਰਕੇ ਆਪਣਾ ਪੰਜਾਬੀ ਵਿੱਚ ਤਾਂ ਸਿਖਾਲਦੇ ਸੀ ਸਾਨੂੰ ਜੀ ਨਈਆਂ ਖਾਲੀ ਹੁੰਦਾ, ਪਰ ਇੱਥੇ ਇਟਾਲੀਅਨ 'ਚ ਨਈਆਂ ਖਾਲੀ ਨਹੀਂ ਹੁੰਦਾ, ਨਈਆਂ ਭਰਿਆ ਹੁੰਦਾ। ਅਤੇ ਜੇ ਜੀ ਦੇ ਨਾਲ ਐਲ ਲੱਗੀ ਹੋ ਤਾਂ ਉਹਨੂੰ ਤੁਸੀਂ ਲੀ ਪੜ੍ਹਨਾ, ਆਵਾਜ਼ ਨਾ ਕਰੀਏ। ਅੱਛਾ, ਬਾਨਿਓ, ਜਿੱਦਾਂ ਇੱਥੇ ਦੇਖਿਆ ਨਾ ਤੁਸੀਂ B A G N O, ਬਾਨਿਓ। ਉੱਦਾਂ ਜੇ ਆਪਾਂ ਬਿਨਾਂ ਹਿਸਾਬ ਕਿਤਾਬ ਤੋਂ ਪੜ੍ਹੀਏ, ਬੰਦਾ ਨਵਾਂ ਪੜ੍ਹਦਾ, ਆਪਾਂ ਵੀ ਇਹਨੂੰ ਮੈਂ ਵੀ ਇੱਦਾਂ ਹੀ ਪੜ੍ਹਦਾ ਹੁੰਦਾ ਸੀ ਪਹਿਲਾਂ ਪਹਿਲਾਂ। ਬੰਦਾ ਪੜ੍ਹਦਾ ਬਾਗ ਨੂੰ, ਬਾਗ ਨੂੰ, ਬਾਗ ਨੂੰ ਨਹੀਂ ਹੈਗਾ ਜੀ, ਇਹ ਬਾਨਿਓ ਹੋ ਜਾਂਦਾ ਜੀ ਦੇ ਨਾਲ ਐਨ ਲਾ ਕੇ। ਉਸ ਤੋਂ ਬਾਅਦ ਜੀ ਆ ਗਿਆ ਮੋਲੀਏ, ਮੋਲੀਏ, ਮੋਲੀਏ ਮਤਲਬ ਕਿ ਵਹੁਟੀ। ਅੱਛਾ, ਬਾਨੀਓ ਦਾ ਮਤਲਬ ਤੁਹਾਨੂੰ ਮੈਂ ਦੱਸਿਆ ਨਹੀਂ, ਗੁਸਲਖਾਨਾ, ਗੁਸਲਖਾਨਾ, ਗੁਸਲਖਾਨਾ। ਅਤੇ ਨਿਓਕੀ, ਜੀ ਐਨ, ਇਹ ਲਓ ਜੀ ਲੱਭ ਗਿਆ ਅੱਖਰ ਆਪਣਾ ਨਹੀਂ ਵਾਲਾ। ਨਹੀਂ ਨਾ ਪੜ੍ਹਨਾ ਜੀ ਤੁਸੀਂ, ਜੇ ਜੀ ਤੇ ਐਨ ਤੇ ਸ਼ੁਰੂ ਹੁੰਦਾ ਅੱਖਰ, ਉਹ ਪੜ੍ਹੋ ਜੀ ਨਿਓਕੀ। ਬਾਕੀ ਨੰਨੇ ਨਾਲ ਵੀ ਪੜ੍ਹ ਲਓ, ਇੱਕੋ ਹੀ ਗੱਲ ਆ ਜੀ। ਇਹ ਹੁੰਦਾ ਜੀ ਨਿਓਕੀ ਹੁੰਦਾ ਜੀ ਆਲੂ ਦਾ ਪਾਸਤਾ। ਤੁਹਾਨੂੰ ਪਤਾ ਹੀ ਹੋਣਾ, ਗੋਲ ਗੋਲ ਜਿਹੀਆਂ ਹੁੰਦੀਆਂ ਗੇਂਦਾਂ ਜਿਹੀਆਂ ਆਲੂ ਦੀਆਂ, ਚਿੱਟੀਆਂ ਚਿੱਟੀਆਂ, ਬੜੀਆਂ ਸਵਾਦ ਹੁੰਦੀਆਂ ਜੀ।
ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਆਪਣਾ page learn italian in punjabi, ਤੇ ਵੀਡੀਓ ਨੂੰ ਵੱਧ ਤੋਂ ਵੱਧ ਦੇਖੋ ਤੇ ਸ਼ੇਅਰ ਕਰੋ। ਚਲੋ ਚੰਗਾ ਜੀ, ਸਤਿ ਸ੍ਰੀ ਅਕਾਲ, ਮਿਲਾਂਗੇ ਅਗਲੇ ਭਾਗ ਵਿੱਚ।